ਹੂੰ।
ਜੋ ਮੈਂ ਮਤਲਬ ਕਿ ਜਿਸ ਸਿੱਟੇ ਨੂੰ ਸਹੀ ਮੰਨਦਾ ਕਿ ਪੰਜਾਬ ਦੇ ਵਿੱਚ ਨਾ ਯਾਰ ਇੱਕ ਦੋ ਚੀਜ਼ਾਂ ਨੇ
ਜੀ।
ਜੋ ਵੋਟਰ ਦੀ ਮਾਨਸਿਕਤਾ ਨੂੰ ਪਰਪੱਕ ਕਰ ਦਿੰਦੇ ਆ।
ਹੂੰ।
ਇੱਕ ਦੋ ਚੀਜ਼ਾਂ ਕੀ ਨੇ? ਨਾ ਤਾਂ ਇਹ ਇਕਨੋਮੀ ਤੇ ਧਿਆਨ ਦਿੰਦੇ ਆ, ਨਾ ਤੁਸੀਂ ਦੇਖੋ ਅੱਜ ਕੱਲ ਕੀ ਆ। ਮੈਂ ਅੱਜ ਇੱਕ ਬਹੁਤ ਪੁਰਾਣੇ ਪੱਤਰਕਾਰ ਜਿਹੜੇ ਕਿ ਅਫਸਰਸ਼ਾਹੀ ਚ ਨੇ ਇਸ ਵੇਲੇ, ਉਹਨਾਂ ਦੇ ਨਾਲ ਬੈਠਾ ਸੀ, ਸਾਡੇ ਸੀਨੀਅਰ ਹੈ, ਬੜਾ ਮਜ਼ਾ ਆਉਂਦਾ ਪੁਰਾਣੇ ਪੱਤਰਕਾਰਾਂ ਦੀ ਸੰਗਤ ਕਰਕੇ।
ਹੂੰ। ਜੀ।
ਤਾਂ ਉਹਨਾਂ ਨੇ ਜਿਵੇਂ ਦੱਸਿਆ ਕਿ ਯਾਰ ਅੱਜ ਕਿੱਥੇ ਗਏ ਸੜਕਾਂ ਦੇ ਮੁੱਦੇ, ਪਬਲਿਕ ਨਾਲ ਜੁੜੇ ਮੁੱਦੇ ਕਿੱਥੇ ਨੇ, ਅੱਜ ਕਿੱਥੇ ਗਏ ਸੰਘਰਸ਼ਸ਼ੀਲਾਂ ਦੇ ਜੋ ਸੰਘਰਸ਼ ਹੈ ਉਹਨਾਂ ਦੀ ਕਵਰੇਜ ਕਿਤੇ ਦਿਸਦੀ ਹੀ ਨਹੀਂ।
ਹੂੰ। ਜੀ। ਹੂੰ।
ਤਾਂ ਤੁਹਾਡਾ ਮਤਲਬ ਠੀਕ ਹੈ ਅੰਦਾਜ਼ ਹੋ ਸਕਦਾ ਹੈ। ਤੁਸੀਂ ਜ਼ਿਆਦਾਤਰ ਇਸ ਮੀਡੀਆ ਨੂੰ ਦੇਖ ਲਓ, ਚਾਹੇ ਵੈਬ ਹੈ, ਇਲੈਕਟ੍ਰੋਨਿਕ ਹੈ, ਚਾਹੇ ਪ੍ਰਿੰਟ ਮੀਡੀਆ ਹੈ।
ਜੀ।
ਕੱਲ ਤੁਹਾਡੇ ਅਧਿਆਪਕਾਂ ਨੇ ਇੱਕ ਬਹੁਤ ਵੱਡਾ ਪ੍ਰੋਟੈਸਟ ਕੀਤਾ, ਸਰ ਸਪੇਸ ਹੀ ਹੈ ਨਹੀਂ ਮੀਡੀਆ 'ਚ, ਚਰਚਾ ਹੀ ਹੈ ਨਹੀਂ।
ਹੂੰ।
ਉਹ ਕਾਹਦੇ ਲਈ? ਜੋ ਇਲੈਕਸ਼ਨ ਦੀਆਂ ਡਿਊਟੀਆਂ ਉਸ ਸੰਬੰਧੀ, ਜੋ ਉਹਨਾਂ ਦਾ ਬਣਦਾ ਹੱਕ ਹੈ ਡਿਊਟੀਆਂ ਦਾ, ਉਹਨੂੰ ਲੈਣ ਲਈ, ਪਰ ਕਿਤੇ ਕਵਰੇਜ ਹੀ ਹੈ ਨਹੀਂ।
ਜੀ।
ਨਾ ਮੁੱਦਿਆਂ ਦੀ ਗੱਲ ਹੈ, ਨਾ ਇਕਨੋਮੀ ਦੀ ਕੋਈ ਚਿੰਤਾ ਹੈ।
ਹੂੰ। ਜੀ।
ਦੋ ਤਿੰਨ ਚੀਜ਼ਾਂ ਨੇ ਉਹਦੇ ਵਿੱਚੋਂ ਦੋ ਮੁੱਖ। ਇੱਕ ਤੇ ਜਿੱਥੇ ਇੱਜ਼ਤ ਦਾ ਮਸਲਾ ਬਣ ਗਿਆ, ਜਿੱਦਾਂ ਇੱਕ ਮਿਸਾਲ ਦੇ ਦਿੰਦਾ ਪਿਛਲੇ ਦਿਨ ਦੀ, ਕੰਚਨਪ੍ਰੀਤ।
ਹੂੰ।
ਤੁਸੀਂ ਮਤਲਬ ਸਰਕਾਰ ਦਾ ਨੈਰੇਟਿਵ ਕੀ ਸੀ ਕਿ ਗੈਂਗਸਟਰ ਨੇ, ਇਹ ਧਮਕਾ ਰਹੇ ਨੇ, ਸਿਸਟਮ ਨੂੰ ਪ੍ਰਭਾਵਿਤ ਕਰ ਰਹੇ ਨੇ, ਸਾਰਾ ਕੁਝ ਦਰਕਨਾਰ ਹੈ ਸਰ।
ਜੀ। ਹੂੰ।
ਉਹ ਫੈਕਚੁਅਲੀ ਸੱਚ ਹੈ, ਝੂਠ ਹੈ, ਕੌਣ ਗਲਤ ਹੈ, ਕੌਣ ਸੱਚ ਹੈ, ਫੈਕਚੁਅਲੀ ਕੀ ਹੈ ਸਰ?
ਹੂੰ।
ਫੈਕਚੁਅਲੀ ਬਾਅਦ ਚ ਸੋਚ ਰਹੇ ਆ, ਇੱਜ਼ਤ ਵਾਲਾ ਮਾਮਲਾ ਧੀ ਭੈਣ ਵਾਲਾ ਪਹਿਲਾਂ ਬਣ ਗਿਆ ਤੁਹਾਡੇ ਸਾਹਮਣੇ।
ਜੀ ਜੀ। ਹੂੰ।
ਸਰਕਾਰ ਕਿੰਨਾ ਉਹਦੇ 'ਚ ਝਟਕਾ ਖਾ ਗਈ।
ਜ਼ੋਰ ਲਾ ਕੇ ਵੀ ਪਿੱਛੇ ਜਾਣਾ ਪਿਆ।
ਦੂਜੀ ਚੀਜ਼ ਜੋ ਅਸੀਂ ਦੇਖਦੇ ਹਾਂ,
ਹੂੰ।
ਦੂਜੀ ਚੀਜ਼ ਇਹ ਆ ਕਿ ਜਦੋਂ ਇਹ ਅੱਕ ਜਾਂਦੇ ਆ ਬਈ ਧੱਕ ਮਧੱਕਾ ਜ਼ਿਆਦਾ ਚੱਲ ਪੈਂਦਾ, ਆ ਆ ਵਾਹ ਆ ਜੀ, ਫਿਰ ਇਹ ਕਹਿੰਦੇ ਵੀ ਇਹਨੂੰ ਹੁਣ ਸੂਤ ਕੌਣ ਕਰ ਸਕਦਾ।
ਹੂੰ।
ਫਿਰ ਪਿੱਛੇ ਜਾਓ ਤੁਸੀਂ
ਜੀ।
ਬਈ ਕੈਪਟਨ ਜਦੋਂ ਮਤਲਬ ਕਿ ਪੂਰੇ ਸ਼ਬਾਬ ਤੇ ਸਨ, ਤਾਂ ਫਿਰ ਨਿੱਤਰ ਕੇ ਕੌਣ ਆਏ?
ਹੂੰ।
ਸੁਖਬੀਰ ਸਿੰਘ ਬਾਦਲ ਵਰਗੇ। ਉਹਨਾਂ ਨੇ ਚੈਲੰਜ ਕੀਤਾ, ਚੈਲੰਜ ਕੀਤਾ ਜਦੋਂ ਮਤਲਬ ਕਿ ਉਹਨਾਂ ਨੇ ਰਾਜਨੀਤਿਕ ਪਾਰੀ ਜਿਹੜੀ ਪੂਰੀ ਤਾਕਤ ਨਾਲ ਸਟਾਰਟ ਕੀਤੀ।
ਜੀ।
ਬਾਦਲ ਸਾਹਿਬ ਹੋਰਾਂ ਨੇ ਲਲਕਾਰੇ ਮਾਰੇ ਕਿ ਛੱਡਾਂਗੇ ਨਹੀਂ, ਤੁਸੀਂ ਸਾਡੇ ਘਰ ਵਿਜੀਲੈਂਸ ਭੇਜੀ ਹੈ ਨਾ ਕੈਪਟਨਾ, ਤੈਨੂੰ ਤੂੰ ਦੇਖੀ ਸਹੀ ਕਿ ਤੇਰੇ ਨਾਲ ਕਰਦੇ ਕੀ।
ਹੂੰ। ਹੂੰ।
ਮੌਕਾ ਮਿਲ ਗਿਆ ਜੀ। ਪਰ ਜਦ ਤੱਕ ਆਮ ਆਦਮੀ ਪਾਰਟੀ ਆ ਗਈ, ਇਹ ਰਿਪੀਟ ਹੋਏ, ਜਦ ਤੱਕ ਆਮ ਆਦਮੀ ਪਾਰਟੀ ਆ ਗਈ, ਮਜੀਠੀਏ ਵਰਗੇ, ਸੁਖਬੀਰ ਸਿੰਘ ਬਾਦਲ ਵਰਗੇ ਪਾਵਰਫੁਲ ਪਾਵਰ ਹਾਊਸ ਸਰ, ਮਤਲਬ ਵੀ ਤੂਤੀ ਬੋਲ ਰਹੀ ਹੈ ਜਿਵੇਂ ਉੱਤੇ ਗੁਜਰਾਤ ਵਾਲੇ ਦੋ ਜੋੜੀਦਾਰਾਂ ਦੀ ਹੈ।
ਹੂੰ। ਹੂੰ। ਜੀ। ਹੂੰ।
ਸਰ ਕੇਜਰੀਵਾਲ ਨੇ ਥਾਪੀ ਮਾਰੀ, ਉਹਨੇ ਆਖਿਆ ਮੈਂ ਕਰੂੰ ਸੱਦਿਆ।
ਹੂੰ।
ਲੋਕ ਆਖਿਆ ਵੀ ਯਾਰ ਆਹ ਬੰਦਾ ਦਮਦਾਰ ਲੱਗਦਾ, ਇਹਨਾਂ ਦੀ ਅੜ ਭੰਨਣੀ ਤੇ ਅੜ ਭੰਨਣ ਲਈ ਇਹ ਬੰਦਾ।
ਜੀ ਜੀ। ਹੂੰ।
ਲਓ ਜੀ, ਚਾਰ ਐਮਪੀ ਜਿਤਾਏ, ਆਪੋਜੀਸ਼ਨ ਚ ਲੈ ਗਏ, ਫਿਰ ਸਰਕਾਰ ਬਣਵਾਤੀ।
ਹੁਣ ਇਹ ਕਹਿੰਦੇ ਯਾਰ ਇਹ ਤੇ ਆਪ ਹੀ ਵਿਗੜ ਗਏ, ਇਹਨਾਂ ਕਿਸੇ ਨੂੰ ਕੀ ਸੁਧਾਰਨਾ, ਹੁਣ ਇਹਨਾਂ ਦਾ ਸੁਧਾਰ ਕੌਣ ਕਰ ਸਕਦੇ?
ਹੂੰ। ਜੀ।
ਫੇਰ ਲੋਕੀ ਇਹ ਸੋਚਣ ਲੱਗ ਪਏ ਨੇ ਕੌਣ ਕਰੂਗਾ।
ਹੂੰ।
ਸਰ ਉਹਦਾ ਫਾਇਦਾ ਮਿਲ ਰਿਹਾ ਇਹਨਾਂ ਨੂੰ, ਇਹ ਮੰਨਣ ਨਾ ਮੰਨਣ।
ਜੀ।
ਮੈਂ ਆਪਦੀ ਗੱਲ ਨੂੰ ਕੋਈ ਸਹੀ ਸਿੱਧ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਇਸ ਤਰ੍ਹਾਂ ਦੀ ਰਾਜਨੀਤੀ ਦਾ ਬਈ ਹਾਮੀਦਾਰ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਮਾਫ ਕਰਨਾ ਮੇਰਾ, ਤੁਸੀਂ ਚਲੋ ਠੀਕ ਹੈ, ਮੇਰਾ ਓਪੀਨੀਅਨ ਹੈ, ਇਹ ਸਿਆਸੀ ਓਪੀਨੀਅਨ ਹੈ ਜੋ ਧਰਾਤਲੀ ਅਸੀਂ ਸੁਣਦੇ ਕਰਦੇ ਹਾਂ, ਠੀਕ ਹੈ ਜੀ, ਜੋ ਵਾਚਦੇ ਹਾਂ, ਪਰ ਮੈਂ ਇਸ ਤਰ੍ਹਾਂ ਦੀ ਰਾਜਨੀਤੀ ਦਾ ਮਾਡਲ ਪੰਜਾਬ 'ਚ ਨਹੀਂ ਚਾਹੁੰਦਾ, ਮਾਫ ਕਰਨਾ।
ਹੂੰ। ਜੀ। ਹੂੰ। ਪਰ ਪਰ ਉਹ ਤੇ ਚਲੋ ਰਾਜਨੀਤੀ ਲੈ ਆਉਂਦੀ ਹੈ ਨਾ ਉਹ ਤੇ।
ਨਾ ਹੀ ਨਾ ਹੀ ਮੈਂ ਮੀਡੀਆ ਦਾ ਫੰਡਾ ਚਾਹੁੰਦਾ ਇਸ ਤਰ੍ਹਾਂ ਦਾ, ਪਰ ਇਹ ਫੈਕਟ ਹੈ ਸਰ ਕਿ ਹੁਣ ਹੁਣ ਐ ਵੀ ਇਹਨਾਂ ਨੂੰ ਸਿੱਧਿਆਂ ਕੌਣ ਕਰੂ, ਉਹਦਾ ਲਾਭ ਮਿਲ ਰਿਹਾ।
ਹੂੰ।
ਹੋਰ ਕਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਤੀਰਥ ਨਹਾ ਲਏ ਆ, ਮੈਨੂੰ ਦੱਸੋ?
ਜੀ।
ਕੀ ਭਗਵੰਤ ਮਾਨ ਨੇ ਮਤਲਬ ਕਿ ਹੁਣ ਕੀ ਕੋਈ ਚੁੰਡੀ ਵੱਢਤੀ ਹੈ? ਆਹੀ ਕੁਛ ਹੈ ਸਰ ਕਿ ਜਦੋਂ ਲੱਗਿਆ ਕਿ ਭਈ ਇਹ ਤੇ ਬੜਾ ਤਾਕਤਵਰ ਹੋ ਗਿਆ, ਹੰਕਾਰੀ ਹੋ ਗਿਆ, ਇਹਨੂੰ ਸੂਤ ਕਰਨਾ ਹੁਣ।
ਹੂੰ। ਹੂੰ। ਫਿਰ ਦੂਜੇ ਪਾਸੇ ਨੂੰ, ਫਿਰ ਉਧਰੋਂ।
ਹਾਂ, ਉਹ ਉਹਦੇ ਚ ਦੇਖਦੇ ਆ, ਨਹੀਂ ਨਹੀਂ ਇਹਦੇ ਤੋਂ ਵੀ ਨਹੀਂ ਗੱਲ ਬਣਨੀ, ਇਹਦੇ ਤੋਂ ਨਹੀਂ, ਇਹ ਇਹਨਾਂ ਨੂੰ ਜੇਲ੍ਹ ਭੇਜਿਆ ਵੀ ਯਾਨੀ ਜਿਸ ਮਜੀਠੀਏ ਦੇ ਖਿਲਾਫ ਕੇਜਰੀਵਾਲ ਨੂੰ ਪਸੰਦ ਕੀਤਾ, ਅੱਜ ਉਸੇ ਮਜੀਠੀਏ ਨੂੰ ਦੇਖਦੇ ਆ ਵੀ ਉਹ ਬੰਦੇ ਸਿੱਧੇ ਕਰਨਗੇ।
ਹੂੰ।
ਆ ਆ ਚੀਜ਼ ਚੱਲ ਰਹੀ ਹੈ ਜੀ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਵਾਕਈ ਇਹ ਚੀਜ਼ਾਂ ਚਲੋ ਚੱਲਦੀਆਂ ਨੇ, ਆਪਾਂ ਜੇ ਇਸ ਤੇ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਤੇ ਤਾਂ ਹਾਂ।
ਔਰ ਇਹਨੂੰ ਤੁਸੀਂ ਬਰੀਕੀ ਨਾਲ ਦੇਖੋ। ਹਾਂ ਜੀ, ਮੈਂ ਫਿਰ ਮੈਂ ਮੇਰਾ ਡਿਸਕਲੇਮਰ ਹੈ, ਮੈਂ ਇਸ ਤਰ੍ਹਾਂ ਦੀ ਰਾਜਨੀਤੀ ਦਾ ਹਾਮੀਦਾਰ ਨਹੀਂ ਹਾਂ ਸਰ।
ਹੂੰ।
ਮੈਂ ਮੁੱਦਿਆਂ ਆਧਾਰਿਤ ਰਾਜਨੀਤੀ ਦਾ, ਡਿਬੇਟ ਆਧਾਰਿਤ ਰਾਜਨੀਤੀ ਦਾ ਮੈਂ ਪਰਸਨਲੀ ਹਾਮੀਦਾਰ ਹਾਂ, ਠੀਕ ਹੈ ਜੀ, ਵਧੀਆ ਸਿਸਟਮ ਦਾ ਹਾਮੀਦਾਰ ਹੈ।
ਜੀ।
ਪਰ ਲੋਕ ਕੀ ਸੋਚਦੇ ਆ ਜਦ ਤੁਸੀਂ ਉਸ ਸਾਈਕੀ ਨੂੰ ਪਕੜ ਕੇ ਗੱਲ ਕਰਦੇ ਹੋ ਨਾ, ਉਹਨਾਂ ਦੇ ਨਾਲ ਜਦੋਂ ਤੁਸੀਂ ਚਰਚਾ ਕਰਦੇ ਹੋ, ਤੇ ਜੋ ਉਹਦੇ ਚੋਂ ਨਿਚੋੜਵਾਂ ਰੂਪ ਨਿਕਲਦਾ, ਉਹ ਉਹਦੇ ਚੋਂ ਫਿਰ ਕੁਝ ਚੀਜ਼ਾਂ ਜਿਹੜੀਆਂ ਨੇ ਬਈ ਉਹ <laughs> ਇਦਾਂ ਸਾਹਮਣੇ ਆਉਂਦੀਆਂ ਸਾਡੇ।
ਹੂੰ। ਜੀ ਬਿਲਕੁਲ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਗੱਲਾਂ ਬਾਤਾਂ ਹੋਰ ਵੀ ਕਰਦੇ ਹਾਂ ਆਪਾਂ। ਰੰਗਾ ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਲੱਗਦਾ ਡਾਇਨਾਸੌਰ ਆਉਣਗੇ। ਦੋਸਤ ਇੱਕ ਤੇ ਆਪਣੇ ਜਿਹੜੇ ਆ ਭੁੱਲਦੇ ਨਹੀਂ ਆ, ਉਹ ਕੋਈ ਕਮੈਂਟ ਜਾਂ ਕੋਈ ਸ਼ਬਦ ਕਿਹਾ ਹੋਇਆ ਨਾ।
ਸਰ ਉਹੀ ਆ ਨਾ, ਉਹੀ ਤੁਸੀਂ ਦੇਖ ਲਓ ਕਿੰਨੀ ਜਲਦੀ। ਮੈਂ ਬਾਰ-ਬਾਰ ਤੁਹਾਨੂੰ ਇੱਕ ਗੱਲ ਯਾਦ ਕਰਾਉਣਾ ਹੁੰਦਾ, ਬਿਕਰਮ ਮਜੀਠੀਏ ਦੇ ਫਾਲੋਅਰ ਦੇ ਚੈੱਕ ਕਰ ਲਿਓ, ਜਿਸ ਦਿਨ ਉਹਨਾਂ ਨੇ ਸਭ ਤੋਂ ਪਹਿਲਾਂ ਲਾਈਵ ਕੀਤਾ ਸੀਗਾ, ਮੈਨੂੰ ਇਕੱਲੇ ਇਕੱਲੀਆਂ ਗੱਲਾਂ ਯਾਦ ਰਹਿੰਦੀਆਂ ਨੇ ਕੁਝ।
ਹੂੰ। ਜੀ।
ਦੀਪ ਸਿੱਧੂ ਦਾ ਲਾਈਵ ਪਹਿਲਾਂ ਚੈੱਕ ਕਰ ਲਿਓ, ਦਸ ਹਜ਼ਾਰ ਫਾਲੋਅਰ ਸੀਗਾ।
ਹਾਂਜੀ। ਹੂੰ।
ਬਿਕਰਮ ਮਜੀਠੀਏ ਦਾ ਕੁਝ ਹਜ਼ਾਰ ਫਾਲੋਅਰ ਸੀਗੇ ਫੇਸਬੁੱਕ ਪੇਜ ਦੇ। ਉਸ ਤੋਂ ਬਾਅਦ ਬਿਕਰਮ ਮਜੀਠੀਆ ਇੱਕ ਸਨਸਨੀ ਬਣ ਗਏ।
ਹੂੰ।
ਪਹਿਲਾ ਸ਼ਾਇਦ ਹਮਲਾ ਸੀਗਾ ਜਦੋਂ ਫੈਮਿਲੀ ਡਿਸਪਿਊਟ ਦੇ ਵਿੱਚੋਂ ਚੀਜ਼ਾਂ ਨਿਕਲੀਆਂ, ਮਾਨ ਸਾਹਿਬ ਦੀ ਬੇਟੀ ਬੋਲੇ ਆ ਜਦੋਂ ਸੀਰਤ ਮਾਨ ਜੀ, ਤਾਂ ਉਹ ਉਸ ਵੇਲੇ ਮਜੀਠੀਆ ਬੋਲੇ ਆ ਮਾਨ ਸਾਹਿਬ ਦੇ ਉਲਟ।
ਜੀ ਜੀ।
ਤਾਂ ਤੁਸੀਂ ਦੇਖੋ ਉਹਨਾਂ ਦੀ ਫੋਲੋਇੰਗ, ਫਿਰ ਉਹ ਸਨਸਨੀ ਬਣ ਗਏ ਵੀ ਉਹ ਕਰਨਾ ਕੁਛ ਨਹੀਂ, ਉਹ ਡੱਬੀ ਜੀ ਲੈ ਕੇ ਆ ਜਾਂਦੇ ਵੀ ਅਸੀਂ ਆਹ ਆਹ ਲਈ ਫਿਰਦੇ ਆ, ਅੱਜ ਰਿਕਾਰਡਿੰਗ ਹੈ ਜੀ ਸਾਡੇ ਕੋਲ ਫਲਾਂ ਟਮਕਾ।
ਹੂੰ। ਜੀ।
ਤਾਂ ਤੁਸੀਂ ਦੇਖੋ ਮਤਲਬ ਕਿ ਸਟ੍ਰੀਮਿੰਗ ਚ, ਲਾਈਵ ਸਟ੍ਰੀਮਿੰਗ ਚ ਕਿੰਨੇ ਲੋਕ ਜੁੜਨ ਲੱਗ ਗਏ।
ਹੂੰ।
ਜਿਨ੍ਹਾਂ ਨੂੰ ਲੋਕ ਜਿਨ੍ਹਾਂ ਦੀ ਗੱਲ ਕਹਿੰਦੇ ਯਾਰ ਇਹਨਾਂ ਦੀ ਕੀ ਗੱਲ ਸੁਣਨੀ ਜੇ, ਪਰ ਫਿਰ ਉਹੀ ਚੀਜ਼ ਹੈ ਕਿ ਉਸ ਚੀਜ਼ ਨੂੰ ਤੁਸੀਂ ਨਕਾਰ ਨਹੀਂ ਸਕਦੇ ਕਿ ਬਾਈ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਕਿਸੇ ਨੂੰ ਫਾਇਦਾ ਪਹੁੰਚਾ ਰਹੀਆਂ, ਕਿਸੇ ਨੂੰ ਨੁਕਸਾਨ ਪਹੁੰਚਾ ਰਹੀਆਂ।
ਜੀ ਜੀ।
ਪਰ ਇਹੀ ਹੈ ਕਿ ਇਹਦੇ 'ਚ ਸਤਾਈ ਦਾ ਇਹੋ ਹੀ ਝਲਕਾਰਾ ਕਿ ਇਉਂ ਲੱਗਦਾ ਕਿ ਟੱਕਰ ਬਹੁਤ ਕੁੰਨੀ ਬਣ ਜਾਏਗੀ ਐਤਕੀ, ਟੱਕਰ ਬਹੁਤ ਕੁੰਨੀ ਬਣ ਜਾਏਗੀ ਜੇ ਇਸੇ ਤਰ੍ਹਾਂ ਦਾ ਰੁਝਾਨ ਤੁਰਿਆ ਗਿਆ ਨਾ, ਵੀ ਕਾਂਗਰਸ ਵੀ ਲੜਾਈ 'ਚ ਹੈ, ਆਮ ਆਦਮੀ ਪਾਰਟੀ ਵੀ ਫਿਲਹਾਲ ਦਮ ਹੈ, ਠੀਕ ਹੈ ਜੀ।
ਹੂੰ। ਉਹ ਕੋਈ ਵੀ ਧਿਰ ਕਮਜ਼ੋਰ ਨਹੀਂ ਉਹ ਲੱਗ ਰਹੀ। ਜੀ।
ਕੱਲ ਨੂੰ ਕੀ ਹੋ ਗਿਆ, ਕੱਲ ਕੱਲ ਨਾ ਕਾਲ ਦਾ, ਕਿਉਂਕਿ ਹਾਲੇ ਸੱਤਾ ਉਹਨਾਂ ਦੇ ਕੋਲ ਤਾਂ ਅਕਾਲੀ ਹੈ।
ਹੂੰ। ਜੀ।
ਭਾਜਪਾ ਜਾਂ ਅਦਰਸ ਜਿਹੜੇ ਹੈ ਉਹ ਹਾਲੇ ਆਪਾਂ ਕਹਿ ਸਕਦੇ ਕਿ ਜਿਵੇਂ ਪੈਚਸ ਦੇ ਵਿੱਚ ਕਹਿ ਦਿੰਦੇ ਆ ਕਿ ਉਹ ਪੈਚਸ ਦੇ ਵਿੱਚ ਤੇ ਪਰਫਾਰਮ ਕਰ ਰਹੇ ਨੇ, ਖਾਸ ਇਲਾਕਿਆਂ 'ਚ ਪਰਫਾਰਮ ਕਰ ਰਹੇ ਨੇ।
ਹੂੰ।
ਜਾਂ ਭਾਜਪਾ ਦੀ ਜੇ ਗੱਲ ਕਰੀਏ ਕਿ ਕੁਝ ਥਾਵਾਂ ਤੇ ਉਹ ਅਸਰਕਾਰਕ ਨੇ, ਪਰ ਓਵਰਆਲ ਤੁਹਾਨੂੰ ਆਪਣੀ ਭਲ ਇਕਸਾਰ ਬਣਾਉਣੀ ਕਾਫੀ ਜਦੋਜਹਿਦ ਦਾ ਕੰਮ ਹੈ ਜੀ।
ਜੀ। ਜੀ ਮਿੰਟੂ ਜੀ, ਬਿਲਕੁਲ ਜੀ। ਇੱਕ ਮਿੱਤਰ ਦੱਸ ਰਹੇ ਨੇ, ਮਨਦੀਪ ਸਿੰਘ ਜੀ ਕਹਿੰਦੇ ਕਿ <clears throat> Khudian ਸਾਹਿਬ ਦੇ ਵੀ ਉਮੀਦਵਾਰ ਦੀ ਜਗ੍ਹਾ ਤੇ ਕਹਿੰਦੇ ਅਕਾਲੀ ਦਲ ਵਾਲੇ ਪਾਸੇ ਉੱਧਰੋਂ ਜਿੱਤ ਗਏ ਆ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ, ਸ਼ੁਰੂਆਤ ਦੇ ਵਿੱਚ ਹੀ ਸ਼ੁਰੂਆਤ ਦੇ ਵਿੱਚ ਹੀ ਅਕਾਲੀ ਉੱਥੇ ਹਾਜ਼ਰੀ ਦਰਸਾ ਰਹੇ ਸਨ।
ਤੇ ਹੂੰ।
ਮੈਂ ਉਹੀ ਤੇ ਹੈਰਾਨ ਸੀਗਾ ਨਾ ਕਿ ਕੀ ਹੋ ਗਿਆ ਲੰਬੀ ਵਾਲਿਆਂ ਨੂੰ, ਪਹਿਲਾਂ ਭੱਜ ਕੇ ਨਿਰਮੋਹੇ ਜਿਹੇ ਹੋ ਕੇ ਖੁੱਡੀਆਂ ਫੈਮਿਲੀ ਨੂੰ ਜਿਤਾ ਗਏ, ਫਿਰ ਉਹੀ ਗੱਲਾਂ, ਹੁਣ ਐਡੀ ਜਲਦੀ ਮੋਹ ਭੰਗ ਹੋ ਗਿਆ ਖੁੱਡੀਆਂ ਤੋਂ,
ਹੂੰ। ਹੂੰ ਹੂੰ ਉਧਰ ਨਾ ਚੱਲ ਜੀ। ਹੂੰ।
ਖੁੱਡੀਆਂ ਤੋਂ ਮੋਹ ਭੰਗ ਹੋ ਕੇ ਫਿਰ ਉਹਨਾਂ ਨੂੰ ਹੀ ਤੁਸੀਂ ਵੋਟਾਂ ਪਾ ਰਹੇ ਹੋ।
ਜੀ।
ਅੱਛਾ, ਕਾਂਗਰਸ ਦੀ ਵੋਟ ਦੇਖਣ ਵਾਲੀ ਰਹੇਗੀ ਲੰਬੀ ਦੇ ਪਿੰਡ, ਕਿਉਂਕਿ ਲੰਬੀ ਜਿਹੜਾ ਨਰੋਲ ਪੇਂਡੂ ਹਲਕਾ ਹੈ, ਕਾਂਗਰਸ ਦੀ ਇਹਦੇ ਚ ਕਿੰਨੀ ਵੋਟ ਨਿਕਲਦੀ ਹੈ, ਇਹ ਵੀ ਇੱਕ ਕਹਿ ਲਓ ਕਿ ਇੰਟਰਸਟਿੰਗ ਸਿਨੈਰੀਓ ਰਹੇਗਾ ਸਾਰਾ ਕਿ ਬਈ ਕਾਂਗਰਸ ਇਹਦੇ ਚੋਂ ਕਿੰਨੀ ਲੈ ਕੇ ਜਾਂਦੀ ਹੈ, ਕਿਉਂਕਿ ਕਾਂਗਰਸ ਦੀ ਵੋਟ ਵੀ ਇਸ ਹਲਕੇ 'ਚ ਪੱਕੀ ਹੈ।
ਹੂੰ। ਇੰਟਰਸਟਿੰਗ ਹੈਗੀ ਗੱਲ ਬਿਲਕੁਲ। ਜੀ।